ਝੰਡੇ ਦੁਨੀਆ 'ਚ ਉਹਨਾਂ ਦੇ ਝੂਲਦੇ ਆ। ਇੰਦਰਜੀਤ ਜੋਸ਼ਨ ਦਾ, ਉਧਰ ਬਿੱਲੇ ਗਿੱਲ ਦੀਨੇ ਵਾਲੀਏ ਦਾ, ਨਾਲ ਪਿੱਕੇ ਦਿਆਲ ਦਾ, ਵੱਡੀ ਟੀਮ ਖੇਡਦੀ ਆ। ਧਾਕੜ ਗੋਗੜੀਆਂ ਨੇ ਨਾਥ ਫੜ ਲਿਆ, ਉਹ ਧਾਕੜ ਗੋਗੜੀਆਂ ਨੇ ਨਾਥ ਫੜ ਲਿਆ, ਆ ਨਾਥ ਫੜ ਲਿਆ। ਤਾੜੀਆਂ ਆ। ਅੱਜ ਬੈਸਟਾਂ ਨੂੰ ਫੋੜ ਦਿੱਤੇ ਜਾਣੇ ਆ ਬਲਾਚੌਰੀਏ ਰਾਣੇ ਦਾ, ਉਧਰ ਸੂਰਜ ਟਰਾਂਸਪੋਰਟ ਦਾ ਤੇ ਨਾਲ ਭੋਲੇ ਵਾਲੀਆ ਬਿੱਟੂ ਆ। ਆਹ ਫੜ ਲਿਆ ਦੀਪ, ਆਹ ਦੀਪ ਫੜ ਲਿਆ, ਆਹ ਦੀਪ ਕੀ ਨੇ ਦਿਆਲਪੁਰੀਏ।
ਚੱਕ ਇੱਥੇ ਰੱਖ, ਇੱਥੇ ਰੱਖ। ਇਹ ਮਨੀ ਆ ਦਿਆਲਪੁਰੇ ਵਾਲਾ, ਦਿਆਲ ਦੀ ਧਰਤੀ ਆ। ਸਵਾਮੀ ਗੰਗਾਨੰਦ ਜੀ ਮਹਾਰਾਜ ਉਹਨਾਂ ਦੀ ਯਾਦ ਦੇ ਵਿੱਚ ਮੇਲਾ ਚੱਲਦਾ ਹੈ। ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਣੇ ਆ, ਲੱਡੂ ਸਰਪੰਚ ਹੋਣਾ ਦਾ, ਸਾਰੇ ਸੁਲਤਾਨ ਗਰੁੱਪ ਦਾ। ਪਰ ਦੇਖੋ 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 ਦੇਖੋ, ਇਹ ਆ ਚੱਕ
ਵਾਹ, ਇਹ ਸ਼ਕਰਪੁਰੀਆ ਸਿਰਾ ਲਾ ਗਿਆ ਕਾਕਾ ਸ਼ਕਰਪੁਰੀਆ।
ਕਿ ਚੱਕੀ ਦੇ ਪੁੜ ਵਰਗੀਆਂ ਹਿੱਕਾਂ ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਦਿਆਂ ਦਾ ਟੱਚ ਕਰਦੇ ਬਾਰਡਰ ਨੇ। ਤਾਂ ਸਨੀ ਡੇਰਾ ਬਾਬਾ ਨਾਨਕ ਵਾਲਾ ਕਰ ਗਿਆ ਕਮਾਲ। ਸਨੀ ਤੇ ਜਸ਼ਨ, ਸਨੀ ਤੇ ਜਸ਼ਨ, ਸਨੀ ਤੇ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਹਟ ਜੋ ਪਾਸੇ, ਹਟ ਜੋ ਪਾਸੇ, ਹਟ ਜੋ ਪਾਸੇ।
ਇਹ ਆ ਆ ਪਰੇ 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 ਪਰੇ।
ਏ।
ਚੱਕ ਦੇ ਦੀ ਧਰਤੀ ਦਾ ਗੱਗੀ ਹੈ, ਧਾਕੜਾ ਗੋਗੜੀਆਂ ਵਾਲਾ, ਜੱਗੇ ਦਿਓਲ ਦੀ ਟੀਮ ਲਈ ਖੇਡਿਆ ਯਾਰ। ਇੰਦਰਪਾਲ ਖਰਲਾਂ ਦੀ ਟੀਮ ਲਈ, ਪੰਮੇ ਢੇਸੀਰਾਂ ਦੀ ਟੀਮ ਵੱਡੇ ਪੱਧਰ ਤੇ ਬਣਦੀ ਹੈ। ਆਓ ਸਾਹਮਣੇ ਕਹਿੰਦੇ ਗੱਲਾਂ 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 ਵੱਡੀਆਂ ਨੇ। ਇੱਧਰ ਇੱਧਰ ਕਹਿੰਦੇ ਗੱਗੀ ਚੱਕ ਦੇਸ਼ ਰਾਜ ਦੀ ਧਰਤੀ, ਆ ਚੱਕ, ਆ ਚੱਕ।
ਸਿਰਾ ਗੱਭਰੂ ਹੈ। ਧਾਕੜ ਗੋਗੜੀਆਂ ਵਾਲਾ ਤੇ ਨਾਲ ਗੱਗੀ ਤਿਆਰ ਹੈ ਕਿ ਧਾਕੜ ਸ਼ੋਰਾ ਗੋਗੜੀਆਂ ਕਾ ਧਾਕੜ ਜੱਫੇ ਲਾਵੇ, ਡਾਕਟਰ ਕੀ ਲਿਖਾਈ ਵਰਗਾ ਹੈ, ਨਾ ਬੋਰੀਆ ਸਮਝ ਮੇ ਆਵੇ। ਧਾਕੜ ਸ਼ੋਰਾ ਗੋਗੜੀਆਂ ਕਾ ਧਾਕੜ ਜੱਫੇ ਲਾਵੇ। ਇੱਕ ਪਾਸੇ ਮਨਦੀਪ ਧਾਕੜ, ਅੰਕੁਸ਼ ਨੁਕਰਾ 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 ਨੁਕਰਾ, ਸਿਰਾ ਗੱਭਰੂ ਹੈ।
ਵੱਡਾ ਮੈਚ ਹੈ, ਬਲਾਚੌਰੀਏ ਰਾਣੇ ਦਾ ਵੀ ਜ਼ੋਰ ਲੱਗਾ ਪਿਆ। ਸ਼ਕਰਪੁਰੀਏ ਨੇ ਕਹਿੰਦੇ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ, ਆਹ ਫੇਰ ਸੱਟ ਲਿਆ, ਆਹ ਫੇਰ ਕਹਿੰਦੇ ਵਿੱਕੀ ਸੱਟ ਲਿਆ। ਆਹ ਮੇਰੇ ਮਿੱਤਰੋ ਸਿਰਾ ਸਿਰਾ ਸਿਰਾ, ਇੱਕ ਪਾਸੇ ਸ਼ਕਰਪੁਰ, ਇੱਕ ਪਾਸੇ
ਤੌਰ ਤੇ ਜਾਣਿਆ ਜਾਂਦਾ ਜਗਮੋਹਨ ਸੰਧੂ ਮੱਖੀ ਕਲਾਂ ਵਾਲਾ ਹੈ, ਪਾਉਂਦਾ ਰੇਡ।
ਮੱਖੀ ਕਲਾਂ ਵਾਲਾ ਕਹਿੰਦੇ ਕਬੱਡੀ ਪਾ ਰਿਹਾ। ਉਧਰ ਦਿਆਲਪੁਰੀਆ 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 ਕਰਾ ਗਿਆ, ਬਹਿ ਜਾ ਬਹਿ ਜਾ, ਕਰਾ ਗਿਆ, ਬਹਿ ਜਾ ਬਹਿ ਜਾ। ਮੈਂ ਤਾਂ ਪਹਿਲਾਂ ਹੀ ਕਿਹਾ, ਮੈਂ ਕਿਹਾ ਜਾਫੀ ਬੜੇ ਤੇਜ਼ ਨੇ, ਆਹ ਜਾਫੀ ਬੜੇ ਤੇਜ਼ ਨੇ, ਮੱਖਣਾ ਮਾਰ ਪੰਪ, ਪਰ ਦਿਆਲ।